ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ ਜੋ 19 December ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਬਾਰੇ, ਕਿੱਥੇ ਕਿੱਥੇ ਕਬੱਡੀ ਕੱਪ ਹੋਏ ਤੇ ਕਿਹੜੇ ਖਿਡਾਰੀ ਬਣੇ ਬੈਸਟ। ਕਰੀਏ ਗੱਲ ਆਪਾਂ ਪਹਿਲੇ ਕਬੱਡੀ ਕੱਪ ਬਾਰੇ, ਜੋ ਕਿ Chakar ਜ਼ਿਲ੍ਹਾ ਲੁਧਿਆਣਾ ਵਿੱਚ ਕਰਵਾਇਆ ਗਿਆ। ਇੱਥੇ ਕਬੱਡੀ ਆਲ ਓਪਨ ਦੀਆਂ 8 ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਗਏ। ਇਸ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ ਗੁਰਦਾਸਪੁਰ ਲਾਇਨਸ ਪਲੱਸ Chakar, ਜਿਸ ਨੇ 29.5 ਅੰਕ ਪ੍ਰਾਪਤ ਕੀਤੇ, 1 ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਗੱਗੀ ਲੋਪੋ ਮਾਲਵਾ ਪਲੱਸ Chakar, ਜਿਸ ਨੇ 29 ਅੰਕ ਪ੍ਰਾਪਤ ਕੀਤੇ, 75,000 ਰੁਪਏ ਦੀ ਜੇਤੂ ਬਣੀ। ਸਿਰੇ ਦੀਆਂ ਟੀਮਾਂ ਪਹੁੰਚੀਆਂ ਸੀ ਤੇ ਚੋਟੀ ਦੇ ਮੈਚ ਹੋਏ ਸਾਰੇ, ਕਹਿੰਦੇ ਕੁਆਟਰ ਫਾਈਨਲ, ਸੈਮੀ ਫਾਈਨਲ ਤੇ ਫਾਈਨਲ ਵੀ ਸਿਰੇ ਦਾ ਲੱਗਿਆ। ਅੱਧੇ ਨੰਬਰ ਤੇ ਜਿੱਤ ਹਾਰ ਹੋਈ ਮਿੱਤਰੋ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ, ਬੈਸਟ ਰੇਡਰ ਰਿਹਾ ਦੀਪ ਦਬੁਰਜੀ, ਜਿਸ ਨੇ 14 ਕਬੱਡੀਆਂ ਪਾ ਕੇ 13 ਨੰਬਰ ਹਾਸਿਲ ਕੀਤੇ। ਬੈਸਟ ਜਾਫੀ ਬਾਰੇ ਗੱਲ ਕਰੀਏ, ਬੈਸਟ ਜਾਫੀ ਰਿਹਾ ਗੁਰਵਿੰਦਰ ਘਾਂਗੇ ਵਾਲਾ, ਜਿਸ ਨੇ 8 ਟੱਚ ਲੈ ਕੇ 4 ਜੱਫੇ ਲਾਏ। ਕਹਿੰਦੇ ਘਾਂਗੇ ਵਾਲੇ ਨੇ ਕੱਲ ਵੀ ਕਹਿੰਦੇ ਕਬੱਡੀਆਂ ਪਾਈਆਂ ਕਮਾਲਪੁਰੇ ਦੀ ਧਰਤੀ ਤੇ, ਅੱਜ ਕਹਿੰਦੇ ਮੋਟਰਸਾਈਕਲ ਦਾ ਜੇਤੂ ਬਣ ਗਿਆ। ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਧੰਨਵਾਦ ਜੀ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ Kabaddi Update2k ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।